400 ਕੱਲੇ ਛੜ ਕੇ ਚੱਲ ਗਏ ਆ।
ਸਨੀ ਵੀਰ, ਭੱਜ ਓਏ।
ਉਹ ਨਹੀਂ, ਉਹ ਨਹੀਂ, ਛੱਡ ਦੇ ਮੇਰੇ ਵੀਰ ਨੂੰ। ਗੋ, ਗੋ।
ਨੋ।
ਗੋ।
ਓਏ, ਨਹੀਂ, ਨਹੀਂ, ਵੀਰ ਤੂੰ ਹੈ ਕੌਣ ਆ?
ਅਰੇ, ਗੋ। ਸਰ, ਆ ਜਾ ਯਾਰ। ਕੁਛ ਨਹੀਂ ਕੀਤਾ।
ਓ ਵੀਰ। ਓ ਬਹਿ ਗਏ, ਬਹਿ ਗਏ, ਬਹਿ ਗਏ। ਬਹਿ ਗਏ ਵੀਰ, ਬਹਿ ਗਏ।
Money, money.
No money, no.
Money.
No money.
No money.
No, gent, gent ਕੋਲ।
Money.
ਜੈਂਟ ਕੋਲ, ਜੈਂਟ ਕੋਲ ਨਹੀਂ।
No money.
No money.
No money.
Money.
No money. No money. No bag, no money.
No. Money, money.
No, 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 sir, no.
2 minute.
No.
Fast money.
ਉਹ ਸਾਰਸ, ਉਹ ਹੈ ਕੁਛ ਤੇਰੇ ਕੋਲ?
ਵੇਖਾਂ ਬੈਗ 'ਚ, ਮੈਂ ਬੈਗ 'ਚ ਖਲੋ ਜਾ।
ਮੇਰੇ ਕੋਲ ਵੀ ਹੈ ਨਹੀਂ ਜੇ ਕੁੱਖ। ਸਾਰਾ ਕੁਝ ਖੋਹ ਲਿਆ ਵਾ।
2 minute only.
2 minute. 2 minute.
Money.
2 minute.
2 minute.
ਉਹ ਇਹਨੂੰ ਕਿੱਥੋਂ ਦਈਏ ਹੁਣ ਪੈਸੇ?
ਉਹ ਵੇਖ ਤੇ ਸਹੀ ਹੈ ਕਿੰਨੇ ਆ। ਤੂੰ ਕਿੱਦਾਂ ਆ ਗਿਆ ਇੱਥੇ, ਦੱਸ ਮੈਨੂੰ।
ਵੀਰ, ਮੈਂ ਤੇ ਫਤਿਹ ਨੰਗਲ ਰਹਿਣਾ ਵਾਂ।
ਹਾਂ।
ਤੇ ਮੈਂ ਤੇ ਮੇਰੀ ਦਾਦੀ ਰਹਿੰਦੇ ਆ।
ਹਾਂ।
ਤੇ ਘਰ ਗਰੀਬੀ ਬੜੀ ਤੇ 1.5 ਕਿੱਲਾ ਪੈਲੀ ਦਾ ਸੀ, ਉਹੀ ਵੇਚ ਕੇ ਮੈਂ ਇੱਥੇ ਆ ਗਿਆ। ਮੈਂ ਚੱਲ ਬਾਹਰ ਜਾ ਕੇ ਜ਼ਿੰਦਗੀ ਬਦਲ ਜੂਗੀ।
ਸ਼ਦਾਈਆ।
ਉਹ ਪਲੱਸ 2 ਕੀਤੀ ਆ ਤੂੰ?
ਪਲੱਸ 2 ਹੋਈ ਆ ਵੀਰ ਮੇਰੀ।
ਲੱਗਣ ਤਾਂ ਡਿਆ ਨਹੀਂ ਤੇਰੇ ਮੂੰਹ ਵੱਲ ਵੇਖ ਕੇ।
ਵੀਰ, ਗੱਲਾਂ ਗੁੱਲਾਂ ਛੱਡੋ, ਮੈਨੂੰ ਭੁੱਖ ਬੜੀ ਲੱਗੀ। ਮੈਂ ਤਾਂ 4 ਦਿਨਾਂ ਦਾ ਕੁਛ ਖਾਧਾ ਨਹੀਂ, ਮੈਂ ਪਾਣੀ ਦੇਈ ਜਾਣ ਡਿਆ ਮੈਨੂੰ। ਮੈਂ ਤਾਂ ਲਿਆਂਦਾ ਬੜਾ ਕੁਛ ਸੀ ਆਪਣੇ ਵੱਲੋਂ, ਉਹ ਪਤਾ ਨਹੀਂ ਕਿੰਨੇ ਖੋਹ ਖਾ ਲਿਆ ਵਾ।
ਉਹ ਸਾਡੇ ਕੋਲ ਇੱਕੋ ਇੱਕ ਕਿੱਟ ਵਾ।
ਮੇਰੀ ਸੁਣ ਲਾ ਗੱਲ, ਪਰ ਥੋੜੇ ਬਹੁਤੇ ਮੇਰੇ ਕੋਲ ਪੈਸੇ ਹੋਣੇ ਈ ਆ, ਪਤਾ ਨਹੀਂ ਇਹਨੇ ਹੁਣ ਲੈਣੇ ਕਿ ਨਹੀਂ ਲੈਣੇ।
ਕਿੰਨੇ ਆ? ਇੱਧਰ ਸਾਈਡ ਗੱਲ ਸੁਣ ਮੇਰੀ, ਉਹ ਥੋੜੇ ਬਹੁਤੇ ਸਾਈਡ ਤੇ ਰੱਖ ਲਈਂ, ਪਤਾ ਨਹੀਂ ਹੁੰਦਾ।
ਉਹ ਇੱਥੇ ਨਹੀਂ ਪੈਸੇ ਚੱਲਦੇ।
ਵੇਖ, ਵੇਖ, ਇੱਧਰ ਹੋ ਕੇ ਵੇਖ ਸਾਈਡ ਤੇ।
ਮੈਂ ਘਰੋਂ ਥੋੜੇ ਬਹੁਤੇ ਡਾਲਰ ਲੈ ਕੇ ਆਇਆ ਸੀ ਵੀ ਰਾਹ 'ਚ ਕਿਤੇ ਲੋੜ ਲੜ ਪੈ ਗਈ ਤੇ ਕਿਤੇ ਇਹਨੂੰ ਸਾਰੇ ਨਾ
ਇਹਨੂੰ ਪੂਰੇ ਨਾ ਦਈਂ, ਇਹਨੂੰ ਪੂਰੇ ਨਾ ਦਈਂ।
ਹੈਂ?
ਇਹਨੂੰ
ਉਹ ਡਾਲਰ ਹੀ ਆ ਕਿ ਦੂਜੇ ਵੀ ਹੈਗੇ ਆ?
ਉਹ ਥੋੜੇ ਬਹੁਤੇ ਦੂਜੇ ਵੀ ਹੈਗੇ ਆ।
ਦੂਜੇ ਕੱਢ, ਡਾਲਰ ਰਹਿਣ ਦੇ।
ਹੈਂ?
ਡਾਲਰ ਰਹਿਣ ਦੇ, ਅੱਗੇ ਜਾ ਕੇ ਲੋੜ ਪੈਣੀ ਆ ਸਾਨੂੰ ਬਾਰਡਰ ਲਾਗੇ।
ਚੱਲ 2 ਮਿੰਟ ਕਹਿ ਕੇ ਘਲਾਏ ਇਹਨੂੰ ਕਿਤੇ।
ਤੂੰ ਪੈਸੇ ਗਿਣ ਯਾਰ।
ਪਤਾ ਨਹੀਂ ਕਿੱਥੇ ਗਵਾਚ ਹੀ ਗਿਆ, ਲੱਭਣ ਨਹੀਂ ਡਿਆ ਕਿਤੇ ਤੇ।
ਓਏ ਉਹਨੇ ਹੁਣੇ ਆਣ ਕੇ ਧੌਣੋਂ ਫੜ ਲੈਣਾ, ਪੈਸੇ ਗਿਣ, ਤੇਰੇ ਸਾਰੇ ਖੋਹ ਕੇ ਲੈ ਜਾਣੇ।
ਮੇਰੇ ਤੇ ਸੂਹਾ ਇੱਕ ਚਵਾੜ ਤੇ ਲੱਗਾ, ਮੈਂ ਤੇ ਬਚਿਆ ਮਸਾਂ।
ਵੀਰ ਜੀ, ਭੱਜ ਗਏ ਮੈਂ ਕਹਿੰਦਾ।
ਭੱਜੀਏ ਗਾੜੀ, ਤੂੰ ਰਸਤਾ ਤੂੰ ਜਾਣਦਾ?
ਜਾਣਦਾ ਤੇ ਨਹੀਂਗਾ, ਇਹਦੇ ਕੋਲ ਤਾਂ
ਮੇਰੀ ਸੁਣੋ ਗੱਲ, ਰਸਤਾ ਸਾਨੂੰ ਇਹਨੇ ਪਾਰ ਕਰਾਉਣਾ ਵਾ।
ਬੜੀ ਵੱਡੀ
ਸੈਰਸ, ਗਲ ਉਹੀ ਬਣ ਗਈ ਜਿਹੜੀ ਫਿਲਮਾਂ 'ਚ ਵੇਖੀ ਸੀ।
ਅਸੀਂ ਤਾਂ ਲੋਕਾਂ ਨੇ ਸੁਣਦੀਆਂ ਆਉਂਦੇ ਸੀ, ਆਹ ਸਾਡੇ ਨਾਲ ਵੀ ਉਹ ਕੰਮ ਹੋ ਗਿਆ।
ਬਣ ਗਿਆ ਵਾ ਨਾ, ਤੇ ਹੁਣ ਚੱਲਣੀ ਪੈਣੀ ਆ।
ਬੜੀ ਅੱਗ ਲੱਗੀ।
ਮੇਰੀ ਸੁਣ ਗੱਲ, ਪੈਸੇ ਕੱਢ ਥੋੜੇ ਬਹੁਤੇ, ਬਾਕੀ ਆਹ ਪਰਸ ਜਿਹੇ ਚੋਂ ਬਾਹਰ ਕੱਢ ਤੇ ਆਪਣੇ ਥਾਂ ਥਾਂ ਲੁਕਾ ਲਓ।
ਉਹ ਥੋੜੇ ਬਹੁਤੇ ਨੂੰ ਕੀ ਆ, ਮੇਰੇ ਕੋਲ ਅੱਗੇ ਓਨੇ ਕੁ ਭਰਾਵਾ, ਮੈਂ ਕੀ ਕੱਢਾਂ?
ਤੂੰ ਕੱਢ ਤੇ ਸਹੀ ਕੁਛ, ਇਹਦਾ ਮੂੰਹ ਕਾਲਾ ਕਰੀਏ।
ਪੈਸੇ ਦੇ ਦਿਓ ਵੀਰ ਇਹਨੂੰ ਜਿੰਨੇ।
ਉਹ ਇਹਨੇ ਸਾਡਾ ਮਾਰ ਮਾਰ ਕੇ ਰਹਿਣ ਕੁੱਖ ਨੀ ਦੇਣਾ।
ਉਹ ਨਹੀਂ ਸੈਰਸ।
ਮੈਂ ਕਹਿੰਦਾ ਉੱਠੀਏ, ਤੈਨੂੰ ਵੇਖੀਏ ਹੈ ਕਿੱਥੇ ਆ।
ਤਾਂ ਉੱਠੋ ਯਾਰ।
ਤੈਨੂੰ ਵੇਖੀਏ ਹੈ ਕਿੱਥੇ ਆ।
ਸੈਰਸ, ਉਹ ਇੱਧਰ ਨਿਗਾਹ ਮਾਰ ਲਓ, ਕੁਛ ਨਹੀਂ ਦਿਖਦਾ, ਨਾ ਇੱਧਰ ਦਿਖਦਾ। ਉਹ ਕਿੱਦਾਂ ਪਾਰ ਕਰਾਂਗੇ ਜੰਗਲ, ਇਹਨੂੰ ਕੁਛ ਨਾ ਕੁਛ ਦੇਣਾ ਹੀ ਪੈਣਾ ਵਾ। ਉਹ ਤੇਰੇ ਕੋਲ ਕੋਈ ਫੋਨ ਫਾਨ ਲੁਕਾਇਆ ਵਾ ਕੋਈ?
ਨਾ ਵੀਰ, ਆਉਂਦਿਆਂ ਤੇ ਸਾਰਾ ਕੁਝ ਖੋਹ ਲਿਆ ਇਹਨਾਂ ਨੇ, ਪਤਾ ਨਹੀਂ ਪਿੱਛੇ ਜਿਹੇ ਖੋਹਿਆ ਮੇਰੇ ਕੋਲ।
ਸੈਰਸ, ਕੱਢ ਯਾਰ।
ਹੈਂ?
ਕੱਢਣੇ ਪੈਣੇ।
ਓਏ ਇਹਦੇ ਵੱਲ ਨਹੀਂ ਉਹ ਧਿਆਨ ਪੈਣੀ ਤੇ ਗਲੇ 'ਚ ਧੂ ਲੈਣੀ।
ਮੇਰੀ ਸੁਣ ਗੱਲ, ਜੋ ਹੈਗੇ ਥੋੜੇ ਬਹੁਤੇ ਇਹਦੇ ਕੱਢ ਲਾ, ਬਾਕੀ ਮੈਨੂੰ ਫੜਾ ਦੇ, ਪਰਨੇ 'ਚ ਵਾੜ ਲੈਨੇ ਆ।
ਖਲੋ ਜਾ।
ਕੱਢ ਦੋ ਮੇਰਾ ਵੀਰ, ਇਹਨੂੰ ਦੋ ਮੈਨੂੰ ਪੈਸੇ।
ਆ ਤੂੰ ਚੋਰੀ ਨਾਲ ਫੜ ਲਾ ਕਿਤੇ, ਵੇਖ ਨਾ ਵੇਖਣ ਡਿਆ ਵਾ, ਇੱਧਰ ਸਾਈਡ ਤੇ ਹੋ ਕੇ।
ਇਧਰੋਂ ਸਾਈਡ ਤੇ ਮੈਂ ਪਰਨੇ ਚ ਲੁਕਾਵਾਂ।
ਤੂੰ ਵੀ ਵੀਰ ਇੱਥੇ ਫੜ ਲਾ। ਇੱਧਰ ਉੱਤੇ ਉੱਤੇ ਅੜਾ ਪਰਨੇ ਦੇ।
ਪਰਨੇ ਚ ਵਾੜ ਲਓ।
ਚੱਲ ਆਵੇ
ਹੈ ਕਿੱਥੇ ਹੋਣਾ ਇਹ?
ਗੱਲ ਸੁਣ, ਬਾਕੀ ਫੜਾ ਦੇ ਉਹਨੂੰ।
ਆਉਣ ਡੇ।
ਹਥਿਆਰ ਬੜੇ ਤਗੜੇ ਇੱਕੋ।
ਉਹ ਚਲੋ ਕੋਈ ਨਹੀਂ। ਡੋਂਕਰ ਭਾਜੀ, ਡੋਂਕਰ ਭਾਈ, ਦਿੰਨੇ ਆ, ਦਿੰਨੇ ਆ, ਦਿੰਨੇ ਆ, ਦਿੰਨੇ, ਦਿੰਨੇ।
Money, money.
ਮਨੀ
ਵੇਟ, ਕੱਟ ਯਾਰ, ਕੱਟ।
ਦੇ ਮੇਰਾ ਵੀਰ, ਦੇ ਮੇਰਾ ਵੀਰ ਪੈਸੇ। Please wait, wait, wait.
Only.
ਇੰਨੇ ਕੀ ਵੀਰ ਜੀ ਸਾਡੇ ਕੋਲ
ਸਰ, ਉਹ ਇੰਨਾ ਹੀ ਆ ਭਾਜੀ।
ਇੰਨੇ ਹੀ ਆ,
ਉਹ ਦੇ ਦੇ ਯਾਰ ਬੈਗ, ਦੇ ਦੇ, ਦੇ ਦੇ।
ਇੰਨੇ ਹੀ ਆ। No money.
No. Sit down.
ਬੈਠੋ, ਬੈਠੋ।
ਡੋਂਕਰ ਭਾਜੀ, ਉਹ ਕੋ ਖਾਣ ਨੂੰ ਦੇ ਦਿਓ।
Give me food, give me food, give me food.
Eat, eat, eat.
Hurry up.
ਉਹ ਕੱਢ ਮੋਟਾ ਛੇਤੀ।
ਵੇਖੋ ਵੀਰ ਜੀ।
ਉਹਦੇ ਵੇਖੋ ਵਿੱਚ ਕੋ ਹੈਗਾ ਵਾ ਇਹਦੇ।
ਵੀਰ, 2 ਮਿੰਟ ਰੁਕ। ਨਹੀਂ ਹੈਗਾ ਹੀ, ਬ੍ਰੈਡ ਹੈਗਾ ਹੀ ਉਹ।
ਹੈ, ਛੇਤੀ ਕੱਢ ਲਾ ਫਿਰ।
ਕੱਢ ਛੇਤੀ ਕਰ ਮੰਮਾ, ਉਹਨੇ ਕਿਤੇ ਕਦੋਂ ਗੇਟ ਖੋਲਣੀ ਆ।
ਹਾਂ, ਬ੍ਰੈਡ ਹੈਗਾ ਹੀ ਉਹ।
ਉਹ ਲਿਆ ਫੜਾ ਇੱਧਰ ਯਾਰ। ਹੋਰ ਵੇ ਪਾਣੀ ਪੂਣੀ ਹੈਗਾ ਵਾ?
ਨਹੀਂ, ਬਾਹ ਕੇਲੇ ਹੀ ਹੋਰੇ।
ਕੱਢ ਲਾ, ਕੱਢ ਲਾ, ਕੱਢ ਲਾ, ਕੇਲੇ ਤੇ ਚਾਹੀਦੇ ਆ।
ਉਹ ਕੱਢ ਸ਼ਾਇਦ ਫੜ।
ਆ ਮੇਰਾ ਵੀਰ ਲੋ
ਲਿਆ ਲਿਆ।
ਉਹ ਮੈਨੂੰ ਦੇ ਇੱਕ।
ਆ ਲੈ।
ਉਹ ਫੜਾ ਇੱਧਰ, ਉਹ ਕੱਢ ਲਾ ਹੁਣ ਮੋਟਿਆ।
ਆ
ਉਹ ਰੱਖ ਲਾ ਇਹਨੂੰ।
ਦੇ ਦੇ ਇੱਥੇ।
ਮੋਟਿਆ ਲਕਾ ਲਾ ਇਹਨੂੰ।
ਖਾ ਲਾ ਛੇਤੀ।
Fast, fast.
ਉਹ ਲਕਾ ਲਾ।
ਵੀਰ, ਕੱਢ ਲੈ।
ਉਹ ਨਹੀਂ ਵੀਰ ਜੀ, ਰਹਿਣ ਦੋ, ਉਹ ਇੰਨਾ ਕਿਤੇ ਰਹਿਣ ਦੋ ਸਾਡੇ ਕੋਲ।
Only one. Only one. Fast.
ਓਏ ਆ ਫੜ।
Water, water.
No water.
ਓਏ ਆ ਖਾ, ਵਾਟਰ ਵੀ ਮਿਲ ਜੂ ਤੈਨੂੰ।
ਓਏ ਇਹੋ ਖਾ ਲਾ, ਵਾਟਰ ਲੱਭਣ ਡਿਆ ਵਾ।
ਆ ਫੜ ਸੈਰਸ।
ਵੀਰ, ਪਾਣੀ ਨਹੀਂ ਉਹ ਪੀਤਾ।
ਓਏ ਛੇਤੀ ਖਾਓ, ਇਹਨੇ ਕੀਤਾ ਵੀ ਕਦੋਂ ਖੋਲਣਾ ਵਾ।
ਆਂਦੇ ਪਾਣੀ ਨਾ ਪੀਏ ਤੇ ਕਿਡਨੀਆਂ ਦਾ ਕੰਮ ਹੋ ਜਾਂਦਾ ਜੇ।
ਉਹ ਬ੍ਰੈਡ ਖਾ ਲਾ, ਕਿਡਨੀਆਂ ਦਾ ਲੱਗਦਾ।
ਓਏ ਆਹ ਤੇ ਖਾ ਲਾ, ਕਿਡਨੀ ਵੀ ਤੇਰੀ ਚਲਾ ਦਿੰਦੇ ਆ।
ਮੈਂ ਵੀਰ ਬਾਥਰੂਮ ਕਰ ਆਵਾਂ ਮਾੜਾ ਜਿਹਾ, ਮੇਰਾ ਤਾਂ ਬੜਾ ਹੀ ਮਾੜਾ ਹਾਲ ਵਾ।
ਓਏ ਲਾਗੇ ਰਹੀਂ।
ਲੱਗ ਗਈ ਵੀਰ।
ਓਏ ਇਹਨੂੰ ਕੀ ਲੋੜ ਪਈ ਸੀ ਘਰੋਂ ਨਿਕਲਦੀ?
ਵੇਖ ਲਾ ਜੇ ਕੱਚਾ ਜਾਈਓ, ਇਹ ਕੀ ਲੈਣ ਆਇਆ ਇੱਥੇ?
ਸੈਰਸਾ, ਉਹ ਘਰੇ ਬ੍ਰੈਡ ਜੈਮ ਲਾ ਲਾ ਖਾਈਦੇ ਸੀ, ਹੈਂ, ਪਰੌਂਠੇ ਖਾਈਦੇ ਸੀ ਮਾਤਾ ਕੋਲ ਲਵਾ ਲਵਾ ਕੇ।
ਹੈਂ? ਆ ਸੁੱਕੇ ਮੈਂ ਜੇ ਮਾਤਾ ਹੁੰਦੀ ਤੇ ਐ ਵਾਲੇ ਕਈ ਕੋ ਨਾਲ ਦੇਣਾ ਆ, ਕੀ ਹੁਣ ਖਾਣੇ ਪੈਣੇ, ਕੀ ਕਰਨਾ ਵਾ?
ਉਹ ਆਇਆ ਲੰਘਦੇ ਆ। ਉਹ ਖਾਲਾ, ਉਹਨੇ ਆ ਵੀ ਖੋਲਣਾ ਹੀ। ਉਹ ਏਦਾਂ ਨੀ ਗੱਲ ਬਣਨੀ।
ਚੱਲ ਦਿਹਾੜੀ 'ਚ ਇਹੋ ਕੁਛ ਮਿਲੀ ਜਾਏ ਤੇ ਬੜਾ ਵਾ।
ਉਹ ਪਾਣੀ ਦੇ ਜਾਂਦਾ, ਥਾਂ ਤੇ ਕਰ ਲੈਂਦੇ।
ਆ ਲਾਗੇ ਨਹਿਰ 'ਚ ਨਾ ਪੀ ਆਈਏ।
ਮਾਮਾ ਨਹਿਰ ਚ ਪੀ ਕੇ ਤੇ ਹੋਰ ਇਨਫੈਕਸ਼ਨ ਕਰਾ ਲਾ। ਆ ਗਿਆ ਕਿੰਨਾ ਕੁ ਤੁਰਨਾ ਵਾ, ਅਕੇਲਾ ਖਾ ਨਾਲ ਜਿਹੜਾ ਕੰਮ ਕਰਨ ਵਾਲਾ ਵਾ।
ਯਾਰ ਬੜਾ ਮਾੜਾ ਹਾਲ ਹੋਣ ਡਿਆ ਈ ਓ, ਮੈਨੂੰ ਤੇ ਉਹਦੀ ਸਮਝ ਨਹੀਂ ਆਉਣ ਡਈ। ਅਜੇ ਮੂੰਹ ਤੇ ਮਾਸਾ ਦਾੜੀ ਨਹੀਂ ਆਈ, ਉਹ ਤੇ ਡਮਕੀਆਂ ਲਾਉਣ ਡਿਆ ਈ ਓ।
ਸਾਡੇ ਵਰਗੀ ਮੱਤ ਹੋਣੀ ਉਹਦੀ।
ਦਾਦੀ ਨੂੰ ਕਿਤੇ ਉਹ ਏਜੰਟ ਨੇ ਕਿਤੇ ਕਹਿ ਦੇਣਾ ਵੀ ਸਿੱਧਾ ਜਹਾਜ਼ ਨਹੀਂ ਜਾਣਾ, ਤੇ ਦਾਦੀ ਬੜੀ ਖੁਸ਼ ਹੋਣੀ ਉਹਦੀ।
ਉੱਠ ਯਾਰ, ਬੜਾ ਔਖਾ ਵਾ ਸੈਰਸ ਕੰਮ। ਓਏ ਆ ਗਿਆ ਈ ਓ।
Go. Fast, fast.
ਉਹ ਵੀਰ ਜੀ, ਖਾ ਤੇ ਲੈਣ ਦੋ।
Go, go.
ਓ ਵੀਰ ਜੀ, ਖਾ ਤੇ ਲੈਣ ਦੋ ਇਹਨੂੰ।
ਗੋ ਗੋ, ਭੁੱਖੇ ਆ। ਜਾਓ, ਰੁਕ ਜਾ ਵੀਰ।
ਓਏ ਆ ਜਾ, ਓਏ ਆ ਜਾ, ਉਹਨੇ ਸੂਆ ਲੰਘਾ ਦੇਣਾ ਈ ਓ।
ਆ ਮੇਰਾ ਵੀਰ ਸੈਰਸ, ਇਹਨੂੰ ਫੜ ਯਾਰ ਇੱਕ ਬੰਨਿਓ।
ਚੱਲ ਭੱਜ ਯਾਰ ਸਨੀ ਵੀਰ।
Go, go.
ਓਏ ਚੱਲ ਪਾ ਯਾਰ ਗਾਂਹ, ਇਹਨੇ ਮਾਰ ਦੇਣਾ ਜਾਨੋਂ।
ਵੀਰ, ਡੋਂਕਰ ਵੀਰ, ਡੋਂਕਰ ਵੀਰ, ਆ ਮੇਰੇ ਵੀਰ ਨੇ ਸਾਹ ਲੈ ਲੈਂਦੇ ਯਾਰ।
Only one. Only one.
Water, water.
No water.
ਓ ਯਾਰ, ਇਹ ਤੇਹ ਨਾਲ ਮਰ ਜਾਣਾ ਸੀ।
No water.
ਓ ਬਹਿ ਜਾ ਯਾਰ, ਬਹਿ ਜਾ ਘੜੀ, ਬਹਿ ਜਾ, ਸਾਹ ਲੈ ਲਾ।
ਓ ਇੱਧਰ ਤੇ ਅਸੀਂ ਵੀ ਤੇਹ ਨਾਲ ਮਰ ਜਾਣਾ ਵਾ।
ਵੀਰ, ਵਾਟਰ ਦੇ ਦੇ ਥੋੜ੍ਹਾ ਜਿਹਾ।
ਆਹੋ ਲੌਂਗ, ਕਿੰਨਾ ਕੁ ਰਹਿ ਗਿਆ ਵੀਰ? ਇਹਨੂੰ ਕਿਹੜਾ ਪਤਾ ਲੱਗਣਾ।
ਓ ਚੁੱਪ ਕਰ ਤੂੰ, ਸਾਹ ਲੈ ਲਾ 2 ਮਿੰਟ ਹੁਣ।
ਉਹ ਡਿਆ ਈ ਫੁੱਲਣ ਡਿਆ ਈ, ਤੇ ਕੱਢਣ ਲੱਗਾ, ਪਾਣੀ ਕੱਢਣ ਲੱਗਾ ਈ।
No water.
ਓ ਪਾਣੀ ਹੈ ਨਹੀਂ ਜੇ।
ਮੇਰਾ ਇਰਾਦਾ ਮੈਂ ਨਹਿਰ
ਵੀਰ ਜੀ, ਉਹ 5 ਮਿੰਟ ਨੂੰ ਸਾਹ ਲੈ ਲੈਣ ਦਿਓ, 3 ਘੰਟੇ ਤੁਹਾਨੂੰ ਦੌੜਾਉਂਦੇ ਤੁਸੀਂ।
Please water.
Only, please, only 5 minute only. ਓਏ ਮੋਟਿਆ, ਉਹ ਸਾਹ ਦਮ ਮਾਰ ਲਾ। ਉਹਨੇ ਸੂਆ ਮਾਰ ਕੇ ਤੈਨੂੰ ਸੁੱਟ ਦੇਣਾ ਇੱਥੇ ਈ।
ਇੱਕ ਪਾਣੀ ਤੇ ਲਿਆਓ, ਨਹੀਂ ਤੇ ਨਹਿਰ
ਉਹ ਪਾਣੀ ਹੈ ਨਹੀਂ ਇਹਦੇ ਕੋਲ। ਮੇਰੀ ਗੱਲ ਸੁਣ।
ਅੱਗੇ ਤੇ ਡੂੰਘਾ ਈ ਬੜਾ ਵਾ, ਕਿੱਦਾਂ ਜਾਣਾ ਜੇ?
ਓ ਮੇਰੀ ਗੱਲ ਸੁਣ।
ਰਾਹ ਕਿੰਨਾ ਕੁ ਰਹਿ ਗਿਆ ਅੱਗੇ, ਇਹਨੂੰ
ਲਾਗੇ ਸ਼ਾਗੇ ਪਾਣੀ ਹੈਗਾ, ਆਪਾਂ ਪੀ ਆਉਂਦੇ ਆਂ। ਆ ਸੈਰ ਪੁੱਛ ਕੇ ਆਈਏ।
ਮੈਂ ਰੁਕਦਾ ਇੱਥੇ।
ਤੂੰ ਰਹਿ ਇੱਥੇ ਈ, ਇੱਥੇ ਬੈਠਾ ਨਹੀਂ, ਹਿੱਲੀਂ ਨਾ ਇੱਥੋਂ, ਠੀਕ ਆ?
ਓ ਮੋਟਿਆ, ਓ ਗੱਲ ਸੁਣ। ਹਾਂਜੀ। ਓਏ ਹੌਸਲਾ ਰੱਖ ਥੋੜ੍ਹਾ ਜਿਹਾ ਹੁਣ।
ਬਹੁਤਾ ਪਾਣੀ ਪਾਣੀ ਨਾ ਕਰ, ਕਿਤੇ ਸੂਆ ਵੱਜ ਗਿਆ ਨਾ ਤੇਰੇ।
ਓਏ ਇੱਕ ਤੇ ਇਹਦੀ ਨੀ ਸਮਝ ਲੱਗਦੀ ਕੀ ਬੋਲਦਾ ਤੇ ਕੀ ਨਹੀਂ।
ਕੀ ਬੋਲਦਾ, ਮਾੜਾ ਮੋਟਾ ਸਮਝ ਆਹੋ, ਹੁਣੇ
ਲੈਣ ਡਿਆ।
ਆ ਗਿਆ ਵੀਰ।
ਚੱਲ, ਚੱਲ।
ਓ ਵੀਰ ਜੀ ਨਹੀਂ, ਸਾਨੂੰ ਨਹੀਂ ਕੁਛ ਚਾਹੀਦਾ।
Water.
Yes.
Go, go.
ਓਏ ਆ ਜਾਓ, ਆ ਜਾਓ, ਪਾਣੀ ਵੱਲੋਂ ਆਂਦਾ ਕੁਛ।
Go, go, go. Go.
ਉਹ ਚੜ੍ਹਾਈ ਬੜੀ ਆ।
ਓ ਮੋਟਾ ਹੱਥ ਬਾਹਰ। ਓ ਚੱਲ। ਚੜ੍ਹਾਈ ਬੜੀ ਮਾਮਾ, ਪਹਿਲਾਂ ਤੈਨੂੰ ਕਿਹਨੇ ਕਿਹਾ ਡੋਂਕੀ ਲਾ ਓਏ। ਆ ਜਾ, ਆ ਜਾ, ਚੱਲ, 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 ਚੱਲ। ਆ ਜਾ, ਆ ਜਾ।
ਵੀਰੇ, ਚੜ੍ਹਾਈ ਬੜੀ।
ਓਏ ਆ ਜਾ, ਓਏ ਆ ਜਾ।
ਓ ਖਲੋਇਆ, ਖਲੋਇਆ, ਖਲੋਇਆ।
Stop.
ਨਾ ਭੱਜੋ।
ਤੈਨੂੰ ਕੋਈ ਸਮਝ ਆਉਂਦੀ ਇਹਦੀ? ਓ ਤੈਨੂੰ ਕੋਈ ਸਮਝ ਆਉਂਦੀ ਆ?
ਆ ਜਾਓ ਓਏ, ਆ ਜਾਓ। ਆ ਜਾਓ ਓਏ।
Go, go.
ਓਏ ਉੱਠ ਮੋਟਿਆ, ਉੱਠ ਓਏ, ਉੱਠ। ਓਏ ਉਹਨੇ ਸੂਆ ਮਾਰ ਦੇਣਾ ਈ। ਓਏ ਉੱਠ, ਨਾ ਵੀਰ, ਨਾ ਵੀਰ, ਨਾ ਵੀਰ, ਵੀਰ ਨਾ, ਵੇਖ ਲਾ।
ਨਾ ਵੀਰ, ਉੱਠ, ਉੱਠ ਮੋਟਿਆ।
ਓਏ ਉੱਠ ਯਾਰ।
ਓਏ ਪਾਣੀ ਆ ਗਿਆ।
ਓਏ ਇਹਦਾ ਮੋਢਾ ਨਾ ਫੜ ਫੜ ਕੇ।
Go, go.
ਵੀਰ ਕਹੀਂ ਕੁਛ ਨਾ ਉਹਨੂੰ। ਹੁਣ ਥੋੜ੍ਹਾ ਜਿਹਾ।
ਵੀਰ, ਪਾਣੀ ਸਾਫ਼ ਆ।
ਓ ਵੀਰ, ਤੂੰ ਪਾਣੀ ਲੱਭਣ ਡਿਆ ਵਾ, ਇੰਨਾ ਘਰ ਆ ਗਿਆ ਵਾ।
ਓ ਤੈਨੂੰ ਫਿਲਟਰ ਲਾ ਕੇ ਦਊਗਾ ਉਹ।
ਚੱਲ, ਚੱਲ,
ਮੋਟਿਆ ਧਿਆਨ ਨਾਲ। ਹੌਲੀ ਉਤਰ।
ਆ ਜਾ। ਥੱਲੇ ਤੇ ਲਈ ਜਾਂਦੇ ਜੇ, ਚੜ੍ਹਨਾ ਕਿੱਦਾਂ ਜੇ?
ਤੇ ਮਾਮਾ ਪਾਣੀ ਨਾ ਪੀਤਾ ਤੇ ਮਰ ਜਾਏਗਾ ਤੂੰ ਉਦਾਂ ਈ।
ਉਹਨਾਂ ਪਾਣੀ ਆ ਚੁੱਕੀ ਆ।
ਓਏ ਇਹਨੂੰ ਰਹਿਣ ਦੇ ਇੱਥੇ ਈ। ਏਦਾਂ ਕਰ, ਉਹਨੂੰ ਬੁੱਕਾ ਨਾਲ ਪਿਆਲ ਪਹਿਲਾਂ, ਇਹਨੂੰ ਤਾਂ ਚੜ੍ਹਾਈਏ।
ਓ ਨਾ, ਕੋਈ ਨਾ,
ਲਿਆ ਪਾਣੀ।
ਖਲੋਇਆ,
ਇਹਨੂੰ ਰਹਿਣ ਦੇ ਇੱਥੇ ਈ।
ਓ ਵੀਰ,
2 ਮਿੰਟ ਬਸ। ਬਹਿ ਜਾ, ਬਹਿ ਜਾ, ਬਹਿ ਜਾ। ਬਹਿ ਜਾ, ਲਿਆ ਫੜਾ।
ਉਹਨੇ ਮਾਰ ਦੇਣਾ।
ਲਿਆ, ਓ ਇਹਨੂੰ ਚੜ੍ਹਾਉਣਾ ਕਿੱਦਾਂ ਵਾ ਬਾਅਦ ਚ? ਮੂੰਹ ਕਰ ਲਾਗੇ ਮੇਰੇ। ਰੱਖ ਪਾਣੀ।
ਓ ਵੀਰ, ਉਹਨੇ ਮਾਰ ਦੇਣਾ।
ਜਾ।
ਨਹੀਂ ਹੋਣਾ ਵੀਰੇ।
ਆ ਫੜ, ਔਰ ਸੈਰਸ, ਧਿਆਨ ਨਾਲ ਯਾਰ।
ਕੋਈ ਇਹ ਹੈ ਬੜਾ
Go, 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 go.
ਉਹ ਕੋਈ ਨਹੀਂ।
Wait, wait, bro.
ਇੱਥੇ ਬਹਿ ਜਾ, ਇੱਥੇ ਬਹਿ ਜਾ, ਇੱਥੇ ਬਹਿ ਜਾ।
ਨਹੀਂ ਵੀਰੇ, ਥੱਲੇ ਥੱਲੇ।
ਬਹਿ ਜਾ, ਹੌਸਲਾ ਕਰ, ਮੂੰਹ ਤੇ ਗਿੱਲਾ ਹੋਇਆ ਨਾ। ਹੌਸਲਾ ਕਰ ਸੈਰਸ, ਉਹ ਮੈਂ ਥੋੜਾ ਠਾਹ ਹੁੰਨਾ ਵਾ।
ਪਾਣੀ
ਲੈ ਫੜਾ, ਹੋਰ ਫੜਾ ਇਹਨੂੰ ਯਾਰ, ਜਾਈਏ ਪਹਿਲੇ ਇੱਕ ਵਾਰੀ। ਹਾਂ, ਲੈ ਲੈ, ਫੜਾ ਯਾਰ।
Hush, hush, hush.
ਤੁਸੀਂ ਪੀ ਲਓ ਵੀਰ।
ਬੜਾ ਵਾ। ਉਹ ਰੋਈ ਕਾਹਤੋਂ ਜਾਨਾ?
ਮੈਨੂੰ ਆਪਣੀ ਦਾਦੀ ਦਾ ਹੋਣ ਡਿਆ ਵਾ।
ਓਏ ਹੌਸਲਾ ਰੱਖ, ਆਪਾਂ ਵੀ ਆਪਣੀਆਂ ਮਾਵਾਂ ਛੱਡ ਕੇ ਆਏ ਆ।
ਤੂੰ ਪਾਣੀ ਪੀ ਤੇ ਮੁੜ ਕੇ ਚੱਲੀਏ ਗਾਂਹ, ਹਨੇਰਾ ਹੋ ਗਿਆ ਈ ਓ। ਇਹਦੇ ਮੁੜ ਕੇ ਲਾਈਟਰ ਨਹੀਂ ਹੈ ਸਾਡੇ ਕੋਲ, ਕੱਖ ਵੀ ਨਹੀਂਗਾ। ਪੀ ਲੈ ਘੁੱਟ ਘੁੱਟ ਪਾਣੀ।
ਮੋਟਿਆ, ਦਮ ਮਾਰ ਲਿਆ ਵਾ। ਭਾਜੀ, ਤੁਸੀਂ ਪੀ ਲਓ।
Go, go.
ਪੀ ਲਓ ਵਾਟਰ।
Come, come, come.
ਕੋਈ ਨਹੀਂ, ਕਿੱਥੋਂ ਪੀਣਾ ਇਹਨੇ ਰੱਖਿਆ ਹੋਣਾ।
ਸੁਲਾ ਮਾਰ ਲਿਆ ਉਹਨੇ, ਸਾਡੀ ਜੜ੍ਹਾਂ ਅੱਗੇ ਪੀਣ ਦੀ ਸਾਰੇ ਪਾਸੇ।
ਇਹਨੇ ਹੋਰ ਸੈਰਸ ਰੱਖਿਆ ਹੋਣਾ ਸੀ। ਚਲੋ। ਸੈਰਸ ਓਏ, ਉਹ ਮੇਰੀਆਂ ਲੱਤਾਂ ਹੰਬ ਗਈਆਂ। ਉਹ ਨਹੀਂ ਵੀ, ਚੱਲੇ, ਚੱਲੇ। ਚੱਲ ਆ ਮੋਟਿਆ। ਉਹ ਬਹਿਣ ਨਹੀਂ ਦੇਣਾ ਉਹਨੇ।
ਉਹ ਬਹਿ ਜਾਓ, ਕੋਈ ਨਹੀਂ।
ਲੱਤਾਂ ਫੁੱਲ ਗਈਆਂ, ਬਹਿ ਜਾ।
Go, go. Wait, wait, wait.
ਵੀਰ ਜੀ, ਓ 1 ਘੰਟਾ ਨੂੰ ਦੇ ਦਿਓ। ਵੀਰ ਜੀ, 1 ਘੰਟਾ ਦੇ ਦਿਓ। ਨਾ ਮਾਰ। ਵੀਰ ਜੀ, 1 ਘੰਟਾ, ਵੀਰ ਜੀ, 1 ਘੰਟਾ, ਵੀਰ ਜੀ, 1 ਘੰਟਾ। ਵੀਰ ਜੀ, ਨਾ ਮਾਰਿਓ। 1 ਘੰਟਾ, 1 ਘੰਟਾ, 1 ਘੰਟਾ। ਨੋ। Only, only one, ਇੱਕ, ਇੱਕ, only, only, only one hour, only, only. ਵੀਰ ਜੀ, ਵੀਰ ਜੀ, ਵੇਖ ਲਓ।
ਆਹੋ, ਠੀਕ ਆ।
ਠੀਕ ਆ ਤੂੰ?
ਠੀਕ ਆ ਵੀਰੇ।
Only, only one.
Please come.
ਠੀਕ ਆ।
ਬੜੀ ਬੜੀ ਲੇਟ ਲੇਟ ਮਾਰੀ ਓਏ।
ਆ ਤੇ ਮਸਾਂ ਬਚਣ ਵਾਲੀ ਗੱਲ ਵਾ, ਇਹ ਤੋਂ ਚੰਗਾ ਤੇ ਘਰ ਹੀ ਠੀਕ ਸੀ ਯਾਰ ਅਸੀਂ।
ਉਹ ਮੇਰੀ ਸੁਣ ਗੱਲ, ਛੱਡ ਕੇ ਆਪਾਂ ਸਾਰੇ ਆਪਣੀ ਮਾਵਾਂ ਨੂੰ ਆਏ ਆ।
ਮੇਰੀ ਸੁਣ ਗੱਲ।
ਹੁਣ ਹੌਸਲਾ ਰੱਖੋ ਤੇ ਆਪਣੇ ਟਿਕਾਣੇ ਪਹੁੰਚ ਜਾਈਏ।
ਉਹ ਘੜੀ ਲੰਮੇ ਪੈ ਜਾਓ, ਕਿਉਂ ਗੱਲਾਂ ਕਰਨ ਡਏ ਜੇ? ਉਹਨੇ ਫੇਰ ਆ ਜਾਣਾ ਘੜੀ ਕੁ ਨੂੰ ਉੱਠ ਕੇ।
ਰਾਤ ਨੂੰ ਕੋਈ ਜਾਨਵਰ ਆ ਗਿਆ, ਉਹਨੇ ਤੇ ਉਹ ਮਾਰ ਦੇਣਾ ਇਹ ਤੋਂ ਪਹਿਲਾਂ।
ਸੈਰਸਾ, ਉਹ ਲੰਮੇ ਪੈ ਜਾਈਏ, ਉਹ ਆਣ ਕੇ ਸੂਹਾ ਮਾਰੂ ਸਾਡੇ ਵੱਖੀਏ 'ਚ, ਉਹਦਾ ਕੀ ਜਾਣਾ?
ਸਹੀ ਗੱਲ ਵਾ। ਏਦਾਂ ਕਰੋ, ਹੁਣ ਕਿਤੇ ਭੱਜ ਵੀ ਨਹੀਂ ਸਕਦੇ, ਅਸੀਂ ਕਿਹੜਾ ਪਿੰਡ ਵਾ।
ਇਹਨੂੰ ਪੁੱਛੋ ਰਾਹ ਕਿੰਨਾ ਰਹਿ ਗਿਆ ਵਾ।
ਰਾਹ ਰਹਿ ਗਿਆ ਵਾ, ਆਹ ਈ 5 ਕਿਲੋਮੀਟਰ ਤੇ ਅਗਾੜੀ ਅਮਰੀਕਾ। ਰਾਹ ਰਹਿ ਗਿਆ। ਉਦੋਂ ਤੇ ਸਾਹ ਨਾਲ ਭੂਤ ਸਵਾਰ ਹੋਇਆ ਸੀ। ਤੂੰ ਤਾਂ ਏਜੰਟ ਨੂੰ ਜ਼ਿਆਦਾ ਮਿਲਦਾ ਰਿਹਾ ਯਾਰ ਮੇਰੇ ਨਾਲੋਂ।
ਯਾਰ ਮੈਂ ਵੀ ਤੇਰੇ ਨਾਲ ਹੀ ਆ, ਮੈਂ ਕਿਤੇ ਭੱਜ ਗਿਆ ਭਰਾਵਾ ਤੁਹਾਨੂੰ ਛੱਡ ਕੇ।
ਯਾਰ ਕੀ ਕਰੀਏ ਸੈਰ।
ਸਾਨੂੰ ਤੇ ਲੱਗਾ ਚੱਲ ਫਿਲਮਾਂ 'ਚ ਏਦਾਂ ਵਾ, ਇਹ ਤੇ ਅਸਲ 'ਚ ਵੀ ਇਹ ਕੰਮ ਹੋਣ ਡੇ ਆ।
ਮੇਰਾ ਤੇ ਸਿਰ ਪੀੜ ਬੜੀ ਹੋਣ ਡਈ ਆ।
ਸਾਡੇ ਵਰਗੇ ਹੋਰ ਪਤਾ ਨਹੀਂ ਕਿੰਨੇ ਹੋਣੇ ਜਿਹੜੇ ਉਹ ਏਜੰਟ ਕੋਲ ਬੈਠੇ ਹੋਣੇ।
ਓਏ, ਭਾਸ਼ਾ ਕਿਹੜੀ ਬੋਲਦਾ ਵਾ?